ਹਾਂਜੀ, ਰੋਲ ਹੈ ਜੀ। ਰਾਜੂ ਜੀ, ਅੱਜ ਲੁੱਕ ਦਾ ਕੰਮ ਹੋਣ ਲੱਗਾ ਤੁਹਾਡੇ ਸ਼ੁਰੂ ਇੱਥੇ ਸੜਕ ਦਾ, ਤੁਹਾਡੇ ਵਾਰਡ ਦੇ ਵਿੱਚ, ਕੀ ਕਹਿਣਾ?
ਸਰ, ਲੁੱਕ ਦਾ ਕੰਮ ਤੁਹਾਨੂੰ ਪਤਾ ਬਾਰਿਸ਼ਾਂ ਕਰਕੇ ਕਾਫੀ ਡਿਲੇ ਹੋ ਗਿਆ। ਅਸੀਂ ਤਾਂ ਧੰਨਵਾਦ ਕਰਦੇ ਹਾਂ ਠੇਕੇਦਾਰ ਦਾ ਵੀ, ਜਿਹਨੇ ਵਿਚਾਰੇ ਨੇ ਬਾਰ-ਬਾਰ ਇਹਨੂੰ ਦੁਬਾਰਾ ਰਿਪੇਅਰ ਕਰਦਾ ਰਿਹਾ ਸਾਡੇ ਕਹਿਣ 'ਤੇ। ਇਸ ਨਿ- ਅ, ਸੈਂਟਰਲ ਬੈਂਕ ਤੋਂ ਨਿੱਝਰ ਰੋਡ ਤੱਕ ਇਹ ਸੜਕ ਨੂੰ ਚੱਲਦੀ ਹਾਲਤ 'ਚ ਰੱਖਿਆ। ਇਹ ਸਭ ਤੋਂ ਪਹਿਲਾਂ ਤਾਂ ਇਹਦੇ ਵਾਸਤੇ ਮੈਂ ਠੇਕੇਦਾਰ ਸਾਹਿਬ ਦਾ, ਨਗਰ ਕੌਂਸਲ ਦੇ ਜਿਹੜੇ ਸਾਡੇ ਪ੍ਰਧਾਨ ਜੀ ਨੇ ਅੰਜੂ ਚੰਦਰ ਜੀ, ਔਰ ਖਾਸ ਕਰ ਐਮ ਐਲ ਏ ਅਨਮੋਲ ਗਗਨ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੀ ਬਦੌਲਤ ਅ, ਅੱਜ ਇਹ ਕੰਮ ਸ਼ੁਰੂ ਹੋ ਰਿਹਾ ਜੀ।
ਲੰਮੇ ਸਮੇਂ ਤੋਂ ਕਾਫੀ ਲੋਕਾਂ ਦੀ ਡਿਮਾਂਡ ਸੀ, ਲੋਕ ਬਹੁਤ ਖੱਜਲ ਖੁਆਰ ਹੋ ਰਹੇ ਸੀਗੇ, ਤੇ ਅੱਜ ਕਿਵੇਂ ਉਹਨਾਂ ਨੂੰ ਮਹਿਸੂਸ ਹੋਏਗਾ?
ਦੇਖੋ, ਆ ਸਾਹਮਣੇ ਨਾਲ ਖੜੇ ਨੇ ਜੀ ਸਾਰੇ, ਔਰ ਮੇਰੀ ਕਹਿਣੀ ਔਰ ਕਰਨੀ ਦਾ ਮੇਰੀ ਵਾਰਡ ਨਿਵਾਸੀਆਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਹੁਣ ਜਿਹੜੀ ਆ ਪਿੱਛੇ ਦਿੱਕਤ ਆਈ ਹੈ, ਉਹਦੇ ਵਿੱਚ ਵੀ ਸਾਨੂੰ ਸਾ- ਮਤਲਬ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਤੇ ਬਾਰਿਸ਼ਾਂ ਕਰਕੇ ਸਾਡਾ ਕੰਮ ਥੋੜ੍ਹਾ ਡਿਲੇ ਹੋਇਆ ਸੀ। ਲੁੱਕ ਦਾ ਤਾਂ ਕੰਮ ਦੇਖੋ ਜੀ, ਇਹ ਵੱਧ ਤੋਂ ਵੱਧ ਦੋ ਚਾਰ ਦਿਨ ਦੇ ਵਿੱਚ ਵਿੱਚ ਇਹ ਸਾਰੀ ਕੰਪਲੀਟ ਹੋ ਜਾਣੀ ਹੈ। ਔਰ
ਰਾਜੂ ਜੀ, ਸੌਰੀ, ਇਹਦੇ ਵਿੱਚ ਗੱਲ ਦੱਸੋ, ਇਹ ਕਿੰਨਾ ਸਟ੍ਰੈਚ ਹੈਗਾ ਇਹ, ਹੋਰ ਕਿੰਨੀ ਜਿਹੜੀ ਇਹਦੀ ਲਾਗਤ ਆਈ ਹੈ ਇਸ ਦੇ ਵਿੱਚ?
ਸਰ, ਇਹਦੇ ਸੱਠ ਲੱਖ ਦੇ ਇਹਦਾ ਵਾਰਡ ਨੰਬਰ ਬਾਰਾਂ ਦਾ ਮਤਾ ਪਾਸ ਹੋਇਆ ਹੋਇਆ ਸੀ ਕਾਫੀ ਟਾਈਮ ਪਹਿਲਾਂ ਦਾ। ਬੇਸਿਕਲੀ ਪ੍ਰੋਬਲਮ ਆ ਰਹੀ ਸੀ ਕਿ ਇੱਥੇ ਬਰਸਾਤੀ ਪਾਣੀ ਦੇ ਜਾਂ ਨਿਕਾਸੀ ਦਾ ਕੋਈ ਹੱਲ ਨਹੀਂ ਸੀ।
ਸਟ੍ਰੈਚ ਕਿੰਨਾ ਹੈ ਜੀ ਇਹ, ਕਿੰਨੀ ਲੰਬਾਈ ਕਿੰਨੀ ਹੈ ਜਿਹੜੀ?
ਇਹ ਤੁਹਾਨੂੰ ਟੈਕ ਪਰ ਉਹ ਕਰਦੀ ਹੈ। ਮੈਂ ਇੱਥੇ ਇੱਕ ਗੱਲ ਵੱਲ ਤੁਹਾਡਾ ਧਿਆਨ ਲਿਜਾਣਾ ਚਾਹੁੰਦਾ ਜੀ ਕਿ ਇੱਥੇ ਅ, ਬਰਸਾਤ ਦੇ ਦਿਨਾਂ ਵਿੱਚ ਨਿ- ਬਰਸਾਤੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ, ਜਿਸ ਕਰਕੇ ਇੱਥੇ ਚਾਰ ਕਰੋੜ ਦਾ ਆਹ ਅ, ਜਿਹੜਾ ਸਟਰੋਮ ਪਾਈਪ ਦਾ ਪ੍ਰੋਜੈਕਟ ਸੀ, ਉਹ ਪਾਸ ਹੋਇਆ ਸੀ। ਉਹ ਸਟਰੋਮ ਪਾਈਪ ਦਾ ਪ੍ਰੋਜੈਕਟ ਜਦੋਂ ਵਿਕਸਿਤ ਏਰੀਆ ਵਿੱਚ ਕਦੋਂ ਅ, ਕੋਈ ਪਾਈਪ ਪੈਂਦਾ ਹੈ ਤਾਂ ਦਿੱਕਤਾਂ ਆਉਂਦੀਆਂ, ਡਿਲੇ ਹੁੰਦਾ ਕੰਮ ਤਾਂ। ਪਰ ਹੁਣ ਇਹ ਹੈ ਕਿ ਆਉਣ ਵਾਲੇ ਟਾਈਮ 'ਚ ਇੱਥੇ ਬਰਸਾਤੀ ਪਾਣੀ ਦਾ ਮਸਲਾ ਵਧੀਆ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਹੱਲ ਹੋ ਗਿਆ। ਹੁਣ ਸਾਨੂੰ ਇਸ ਏਰੀਏ ਨੂੰ ਬਰਸਾਤੀ ਪਾਣੀ ਦੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਵਾਰਡ।